ਇਸ ਚੀਜ਼ ਨੂੰ ਕਿੰਨਾ ਵਧੀਆ ਯੂਜ਼ ਕੀਤਾ ਵੀ ਉਹ ਟਾਵਰ ਤੇ ਥੱਲੇ ਥੜਾ ਜਿਹਾ ਬਣਾ ਕੇ ਤੇ ਵਿੱਚ ਇੱਕ ਕਿਸੇ ਪੁਰਾਣੇ ਮੰਤਰੀ ਦੀ ਗੱਡੀ ਖੜੀ ਕੀਤੀ ਇਹਨਾਂ ਨੇ। ਤੇ ਆਹ ਦੇਖੋ ਏਡੇ ਏਡੇ ਮੋਟੇ ਪਾਵੇ ਕਿ
ਇਹਨਾਂ ਦੀ ਚਾਹ ਬਹੁਤ ਗੁੜ ਵਾਲੀ ਚਾਹ, ਗੁੜ ਵਾਲੀ ਚਾਹ ਤੇ ਰੇਟ ਬੜੇ ਰੀਜ਼ਨੇਬਲ ਹੈ, ਬੈਸਟ ਕੁਆਲਿਟੀ।
ਗੁੜ ਵਾਲੀ ਚਾਹ, ਅੱਛਾ ਜੀ, हाँ, आपका ढाबा बाकी ढाबों से थोड़ा यानी कि अलग है, जैसे मेरी हिंदी अलग है पंजाबी से।
अलग ही है। हाँ जी, हाँ जी।
अच्छा,
ਵਿਆਹ ਤੋਂ ਆਏ ਆ ਔਰ ਚਾਹ ਪੀਣ ਲਈ ਰੁਕੇ ਹੋਏ ਇੱਥੇ ਸਪੈਸ਼ਲ।
ਅਚਾਰ ਬਹੁਤ ਵਧੀਆ ਇਹਨਾਂ ਦਾ।
ਅਚਾਰ ਬਹੁਤ ਵਧੀਆ, ਠੀਕ ਹੈ, ਰੋਟੀ ਨਾਲ ਮਿਲਦਾ ਹੈ।
ਹਾਂ, ਅਚਾਰ ਲੈ ਕੇ ਜਾਇਓ, ਦਿੰਦੇ ਆ।
ਲੋ ਜੀ ਦੋਸਤੋ, ਅਸੀਂ ਖੜੇ ਆ ਰੋਪੜ ਤੋਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦੇ ਹਾਈਵੇ ਤੇ, ਤੇ ਜੇ ਤੁਸੀਂ ਗੂਗਲ ਤੇ ਸਰਚ ਕਰੋ ਨਾ Bhure Da Dhaba, ਤੇ ਪੰਜਾਬ 'ਚ ਤੁਹਾਨੂੰ ਦੋ ਲੋਕੇਸ਼ਨਾਂ ਦੱਸੇਗਾ। ਇੱਕ ਜਿਹੜਾ ਚੁੰਨੀ ਕਲਾਂ ਵਾਲਾ ਰੋਡ ਜਾਂਦਾ ਸਰਹੰਦ ਨੂੰ, ਉੱਥੇ ਜੋ ਮੇਨ ਪਹਿਲਾਂ ਇਹਨਾਂ ਦਾ ਢਾਬਾ ਸੀ, ਤੇ ਹੁਣ ਆ ਪਿੱਛੇ ਸਾਲ ਡੇਢ ਹੀ ਹੋਇਆ ਇਸ ਜਗ੍ਹਾ ਤੇ ਇਹਨਾਂ ਨੇ ਢਾਬਾ ਖੋਲ੍ਹਿਆ, Bhure Da Dhaba. ਆਜੋ ਤੁਹਾਨੂੰ ਅੱਗੇ ਦਿਖਾਉਂਦੇ ਆ ਵੀ ਕੀ ਕੀ ਹੈ ਇਹਦੇ ਵਿੱਚ। ਇਹ ਤੁਸੀਂ ਵੇਖਣਾ, ਇੱਕ ਤੇ ਆਹ ਜਾਊਂਗਾ ਲਿਆ ਕੇ ਖੜਾ ਕੀਤਾ, ਇਹਨੂੰ ਕਿਆ ਕਹਿੰਦੇ ਨੇ, ਟਰੱਕ ਟਾਈਪ ਜਿਹਾ। ਟਾਇਰ ਵੇਖੋ ਕਿੱਡੇ ਕਿੱਡੇ ਹੈ। ਇਹ ਇੱਕ ਤਰ੍ਹਾਂ ਦਾ ਨਾ ਟੂਰਿਸਟ ਰੋਡ ਵੀ ਹੈਗਾ ਇਹ, ਕਿਉਂਕਿ ਮਨਾਲੀ ਨੂੰ ਰਾਹ ਜਾਂਦਾ, ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦਾ, ਤੇ ਅੱਗੇ ਹਿਮਾਚਲ ਵਾਲੇ ਪਾਸੇ ਸਾਰਾ ਰਾਹ ਇਹੀ ਨਿਕਲਦਾ। ਇਸ ਕਰਕੇ ਇਸ ਰਾਹ ਦੇ ਉੱਤੇ ਮਤਲਬ ਰੋਪੜ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਮੈਂ ਕਹਿੰਦਾ ਵੀ ਓਨੇ ਸਫੈਦੇ ਹੋਣੇ ਨੇ ਤੇ ਓਨੇ ਹੀ ਢਾਬੇ ਹੋਣੇ ਨੇ। ਤੇ ਪਰ ਇਹ ਚੀਜ਼ ਬਹੁਤ ਵਧੀਆ ਇੱਕ ਤੁਸੀਂ ਵੇਖੀਏ। ਤੇ ਉਸ ਤੋਂ ਬਾਅਦ ਇੱਕ ਆਹ ਦੇਖ ਲਓ ਜੀਪ, ਤੇ ਸ਼ੌਂਕੀਆ ਮੁੰਡੇ ਰੱਖਦੇ ਨੇ, ਤੇ ਪਰ ਇੱਕ ਮਤਲਬ ਖਿੱਚ ਦਾ ਕੇਂਦਰ ਬਣਾਉਣ ਦੇ ਲਈ ਇਹ ਚੀਜ਼ਾਂ ਇੱਥੇ ਪਲੇਸ ਕੀਤੀਆਂ ਜਾਂਦੀਆਂ। ਉਸ ਤੋਂ ਬਾਅਦ ਤੁਹਾਨੂੰ ਇੱਕ ਮੰਜੇ ਦਿਖਾਉਂਦੇ ਆ, ਮੰਜਿਆਂ ਦੇ ਪਾਵੇ ਵੇਖਿਓ ਅੰਦਰ ਆ ਕੇ। ਆਈ ਮੇਰਾ ਵੀਰ, ਮੰਜੇ ਤੇ ਬਹਿ ਕੇ ਅਗਰ ਤੁਸੀਂ ਖਾਣਾ ਖਾਣਾ ਚਾਹੁੰਦੇ ਹੋ ਤੇ ਢਾਬੇ ਦਾ ਵੀ ਆਨੰਦ ਲੈਣਾ ਚਾਹੁੰਦੇ ਹੋ, ਫਿਰ ਤੁਸੀਂ ਇੱਥੇ ਆ ਸਕਦੇ ਹੋ। ਇਹ ਯਾਨੀ ਕਿ ਲੱਕੜ ਦੀਆਂ ਹੀ ਬਾਹੀਆਂ ਨੇ ਸਾਰੀਆਂ। ਤੇ ਆਹ ਦੇਖੋ ਏਡੇ ਏਡੇ ਮੋਟੇ ਪਾਵੇ, ਮਤਲਬ ਕਮਾਲ ਦੀ ਗੱਲ ਹੈ। ਇਹ ਹੁੰਦੇ ਸੀ ਮੰਜੇ ਪਹਿਲਾਂ, ਤੇ ਇਹ ਮਤਲਬ ਦੇਖੋ ਤੁਸੀਂ ਇਹਦੀ ਥੋੜੀ ਜਿਹੀ ਰਵਾਨਗੀ ਅਲੱਗ ਤਰੀਕੇ ਦੀ ਹੈ, ਇਹ ਹਟ ਕੇ ਬਣਾਇਆ ਹੋਇਆ।
ਇਹ ਹਟ ਕੇ ਬਣਾਇਆ ਇਹਨਾਂ ਨੇ, ਹਟ ਕੇ ਬਣਾਇਆ ਹਰੇਕ ਚੀਜ਼। ਮਤਲਬ ਕਿ ਸਭ ਤੋਂ ਬੜੀ ਗੱਲ ਇਹਦੀ ਡੀਲਿੰਗ ਬੜੀ ਜ਼ਬਰਦਸਤ ਹੈ, ਡੀਲਿੰਗ ਬਹੁਤ ਵਧੀਆ ਹੈ ਇਹਨਾਂ ਦੀ, ਕੁਆਲਿਟੀ ਤੇ ਸਰਵਿਸ।
ਹਾਂ ਹਾਂ, ਡੀਲਿੰਗ ਜ਼ਬਰਦਸਤ ਹੈ। ਹੂੰ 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 ਸਰਵਿਸ ਹਾਂਜੀ
ਮੈਂ ਕਹਿੰਦਾ ਕਿ ਬੈਠੋ ਬੰਦਾ ਵਿਦਨ ਪੰਜ ਮਿੰਟ ਦੇ ਵਿੱਚ ਇਹ ਤੁਹਾਨੂੰ ਸਰਵਿਸ ਪ੍ਰੋਵਾਈਡ ਕਰਦੇ। ਆ ਦੇਖੋ ਵੀਹ ਰੁਪਏ 'ਚ ਐਡਾ ਬੜਾ ਇਹਨਾਂ ਗਲਾਸ ਭਰ ਕੇ ਦਿੱਤਾ, ਮਜ਼ਾ ਆ ਗਿਆ, ਮੁੱਕਿਆ ਨਹੀਂ ਕਰਦੀ, ਸਵਾਦ ਬਹੁਤ ਹੈ।
ਮਿਲਣਗੀਆਂ। ਹਾਂ, ਮੁੱਕਿਆ ਨਹੀਂ ਕਰਦੀ, ਮਤਲਬ ਕੁਆਂਟੀਟੀ ਵੀ ਮਿਲ ਰਹੀ ਹੈ ਗੁੜ ਵਾਲੀ ਚਾਹ ਕਿ ਵੱਖਰਾ
ਨਾਲੇ ਗੁੜ ਵਾਲੀ ਚਾਹ।
ਔਰ ਇੱਥੇ ਹੀ ਰੁਕੀਦਾ ਆਪਾਂ ਪੱਕਾ ਹੀ, ਹੋਰ ਕਿਤੇ ਰੁਕਣੇ ਦਾ ਕੋਈ ਮਤਲਬ ਵੀ ਹੈ ਨਹੀਂ, ਕੋਈ ਇੰਨੀ ਖਾਸ ਗੱਲਬਾਤ ਹੈ ਨਹੀਂ।
ਲੱਗਦਾ। ਹਾਂਜੀ, ਖਾਣਾ ਖਾਣਾ ਸਰਵਿਸ ਕਿਵੇਂ ਲੱਗਦੀ ਹੈ ਇੱਥੇ?
ਸਰਵਿਸ ਵੀ ਵਧੀਆ ਹੈ, ਖਾਣਾ ਬੜਾ ਟੇਸਟੀ ਇਹਨਾਂ ਦਾ।
ਅੱਛਾ ਜੀ,
ਚਾਹ ਜਿਹੜੀ ਇਹਨਾਂ ਦੀ ਗੁੜ ਦੀ ਸਪੈਸ਼ਲ ਚਾਹ ਹੈ ਨਾ, ਆਪਾਂ ਇਸ ਟਾਈਮ ਵੀ ਹੁਣ ਵਿਆਹ ਤੋਂ ਆਏ ਆ ਔਰ ਵਿਆਹ ਤੋਂ ਆਏ ਆ ਔਰ ਚਾਹ ਪੀਣ ਲਈ ਰੁਕੇ ਹੋਏ ਇੱਥੇ ਸਪੈਸ਼ਲ।
ਗੁੜ ਦੀ ਚਾਹ। ਅੱਛਾ, ਹਾਂ,
ਔਰ ਇਹ ਵੀ ਪੰਜ ਛੇ ਕਿਲੋਮੀਟਰ ਪਿੱਛੋਂ ਆਏ ਆ, ਜ਼ਿਆਦਾ ਦੂਰ ਤੇ ਆਏ ਨਹੀਂ ਹਾਲੇ, ਇਹਨਾਂ ਦੀ
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ। ਮੈਂ ਵਿਆਹ 'ਚ ਉੱਥੇ ਗੁੜ ਦੀ ਚਾਹ ਤੁਸੀਂ ਭੂਰੇ ਦੇ ਢਾਬੇ ਤੇ ਪੀਣ ਆਏ ਹੋ।
ਪੀਣ ਆਏ ਆ।
ਵਧੀਆ ਸਰਵਿਸ, ਸਾਰਾ ਕੁਛ ਵਧੀਆ ਜੀ।
ਹਾਂਜੀ
ਆਪਣਾ ਦੂਜੇ ਚੌਥੇ ਦਿਨ ਲੱਗ ਰਹਿੰਦਾ ਚੱਕਰ। ਰੋਟੀ ਪਾਣੀ ਵਧੀਆ, ਬੰਦੇ ਆਪ ਵੀ ਵਧੀਆ।
ਬਾਕੀ ਅਚਾਰ ਵੀ ਵਧੀਆ ਇਹਨਾਂ ਦਾ, ਅਚਾਰ ਬਹੁਤ ਵਧੀਆ ਇਹਨਾਂ ਦਾ।
ਹਾਂਜੀ, ਅਚਾਰ ਬਹੁਤ ਵਧੀਆ, ਠੀਕ ਹੈ, ਰੋਟੀ ਨਾਲ ਮਿਲਦਾ ਹੈ।
ਹਾਂ, ਅਚਾਰ ਲੈ ਕੇ ਜਾਇਓ, ਦਿੰਦੇ ਆ, ਡੱਬਾ ਲੈ ਕੇ ਜਾਇਓ ਨਾਲ।
ਦੇਣਗੇ, ਜ਼ਰੂਰ ਲੈ ਕੇ ਜਾਵਾਂਗੇ। ਤੁਸੀਂ ਵੀਰ ਜੀ, ਤੁਸੀਂ ਵੀ ਵਿਆਹ ਦੇ ਤੁਸੀਂ ਵੀ ਵਿਆਹ ਦੇ ਨਾਲ ਹੀ?
ਵੀਰ ਜੀ, ਇਹਨਾਂ ਦੀ ਸਰਵਿਸ ਬਹੁਤ ਅੱਛੀ। ਹਾਂਜੀ ਹਾਂਜੀ, ਇਕੱਠੇ ਹੀ ਆ ਜੀ, ਅਸੀਂ ਨਾਲ ਹੀ ਆਏ ਜੀ।
ਅੱਛਾ, ਵਾਹ ਜੀ ਵਾਹ, ਠੀਕ ਹੈ।
ਸਪੈਸ਼ਲ ਚਾਹ ਲਈ ਹੀ ਰੁਕੇ ਆ ਜੀ ਆਪਾਂ ਜੀ।
ਹੁਣ ਤੁਹਾਨੂੰ ਅੰਦਰ ਦਾ ਦਿਖਾ ਦਈਏ ਵਿਊ ਆਪਾਂ।
ਆ ਜਾ, ਵਾਹ ਜੀ ਵਾਹ। ਅੰਦਰ ਡੈਕੋਰੇਸ਼ਨ ਇੱਕ ਵੱਖਰੇ ਤਰ੍ਹਾਂ ਦੀ ਹੈ। ਤੁਸੀਂ ਦੇਖੋ, ਮਤਲਬ ਇੱਕ ਇੱਕ ਨਾ ਜਿੱਦਾਂ ਕੈਫੇ 'ਚ ਨਹੀਂ ਆ ਗਏ ਹੁੰਦੇ ਆਪਾਂ ਕੰਪਿਊਟਰ ਕੈਫੇ 'ਚ, ਇਹ ਸਾਰਾ ਕੁਝ ਉਦਾਂ ਲੱਗਦਾ। ਤੇ ਮਤਲਬ ਅੰਦਰ ਵੀ ਵੱਖਰੇ ਤਰੀਕੇ ਦਾ, ਸਪੇਸ ਵੀ ਬਹੁਤ ਜ਼ਿਆਦੀ ਹੈ। ਇਸ ਤੋਂ ਪਰਲੇ ਪਾਸੇ ਵੀ ਇੱਕ ਹਾਲ ਹੈਗਾ, ਲੇਕਿਨ ਉਹ ਸ਼ਾਇਦ ਹੋਰ ਪਾਰਟੀ ਵਗੈਰਾ ਪਰਪਸ ਲਈ ਹੈ। ਸਟਾਫ ਵੇਖੋਗੇ ਤੁਸੀਂ ਤੇ ਸਟਾਫ ਨੇ ਵੀ ਦੇਖੋ ਡਰੈਸ ਦੇ ਵਿੱਚ। ਆਇਓ ਮਾੜਾ ਜਿਹਾ ਤੁਸੀਂ ਆਹ ਦੇਖਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖੋਗੇ ਕਹਿਣ ਨੂੰ ਤੇ bhure Da dhaba ਪੂਰਾ ਗੂਗਲ ਤੇ ਸਰਚ ਕਰਿਆ ਵੀ ਆਉਂਦਾ, ਤੇ ਇਹ ਦੇਖੋ ਤੁਸੀਂ ਸਟਾਫ ਦੀ ਜਿਹੜੀ ਡਰੈਸ ਹੈ ਉਹ ਵੀ ਯਾਨੀ ਕਿ ਪ੍ਰੋਪਰ ਤੁਹਾਨੂੰ ਮਿਲੇਗੀ।
ਹਾਂਜੀ।
ਆਹ ਦੇਖ ਲਓ ਦੋਸਤੋ ਤੁਸੀਂ ਕਿਵੇਂ ਇੱਕ ਬਿਜਲੀ ਦੇ ਟਾਵਰ ਨੂੰ ਕਿੱਦਾਂ ਵਧੀਆ ਯੂਜ਼ ਕੀਤਾ ਗਿਆ। ਨੀਚੇ ਯਾਨੀ ਕਿ ਥੜਾ ਜਿਹਾ ਬਣਾ ਕੇ ਤੇ ਉੱਤੇ ਇੱਕ ਜਿਹੜਾ ਖਿੱਚ ਦੇ ਕੇਂਦਰ ਹੁੰਦੇ ਨੇ ਸਾਰੇ, ਇਹ ਪੁਰਾਣੀਆਂ ਜਿਹੜੀਆਂ ਚੀਜ਼ਾਂ ਨੇ, ਐਂਟੀਕ ਪੀਸ ਨੇ। ਵੀਰ ਜੀ, ਇਹ ਵੀਰ ਜੀ ਨੇ ਆਪਣੇ ਮਨਪ੍ਰੀਤ ਸਿੰਘ, ਇਹ ਯਾਨੀ ਕਿ ਇੱਥੇ ਮੈਨੇਜਰ ਨੇ, ਤੇ ਆਪਾਂ ਜੋ ਬਾਕੀ ਓਨਰ ਨੇ ਉਹਨਾਂ ਨੂੰ ਵੀ ਮਿਲਾਂਗੇ ਅਗਲੀ ਵਾਰੀ ਜਾਂ ਹੁਣ ਜੇਕਰ ਉਹ ਆ ਗਏ ਤਾਂ। ਤੇ ਵੀਰ ਜੀ, ਇੱਥੇ ਤੁਸੀਂ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਇਸ ਚੀਜ਼ ਨੂੰ ਓਪਨ ਹੋਏ ਨੂੰ?
ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Professor Saab Vlogs ਵਾਲਿਆਂ ਨੂੰ, ਜਿੰਨੇ ਵੀ ਸਬਸਕ੍ਰਾਈਬਰ ਜੁੜੇ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ।
ਅਤੇ ਆਪਣੀ ਓਪਨਿੰਗ ਹੋਈ ਸੀ ਭੂਰੇ ਢਾਬੇ ਦੀ ਚੌਵੀ ਅਗਸਤ ਦੋ ਹਜ਼ਾਰ ਤੇਈ ਨੂੰ।
ਠੀਕ ਹੈ ਜੀ। ਦੋ ਹਜ਼ਾਰ ਤੇਈ ਨੂੰ। ਅੱਛਾ, ਠੀਕ ਹੈ।
ਹਾਂਜੀ ਹਾਂਜੀ। ਅਤੇ ਲਗਭਗ ਬਹੁਤ ਵਧੀਆ ਕਸਟਮਰਾਂ ਦਾ ਰਿਵਿਊ ਆਇਆ।
ਹਾਂ ਹਾਂ ਹਾਂ
ਅਤੇ ਇਹ ਹੈਗਾ ਰੋਪੜ ਤੋਂ ਅਨੰਦਪੁਰ ਸਾਹਿਬ ਰੋਡ 'ਤੇ, ਅਤੇ ਨਾਲ ਹੀ ਆਪਾਂ ਕੈਫੇ ਖੋਲ੍ਹਿਆ, ਹੈਸ਼ ਬਰਾਊਨ ਕੈਫੇ।
ਹਾਂਜੀ ਹਾਂਜੀ ਹਾਂ, ਇਹ ਮੈਨੂੰ ਇਹ ਨਹੀਂ ਸੀ ਪਤਾ। ਆਹ ਦਿਖਾਈ ਵੀਰ ਮੇਰੇ ਆ, ਯਾਨੀ ਕਿ ਹੈਸ਼ ਬਰਾਊਨ ਕੈਫੇ ਵੀ ਨਾਲ ਹੀ ਹੈ।
ਹਾਂਜੀ।
ਇੱਕ ਮਾੜਾ ਦੇਖ ਲਈਏ ਅੱਗੇ ਜਾ ਕੇ ਆਪਾਂ।
ਆਪਣੇ ਹਾਂਜੀ ਹਾਂਜੀ ਹਾਂਜੀ।
ਆ ਜਾਓ।
ਆਪਣੇ ਨਾ ਪਹਿਲੀ ਬ੍ਰਾਂਚ ਜਿਵੇਂ ਫਤਿਹਗੜ੍ਹ ਸਾਹਿਬ ਚੁੰਨੀ ਰੋਡ 'ਤੇ ਆ।
ਹਾਂ, ਚੁੰਨੀ ਰੋਡ ਤੇ, ਹਾਂਜੀ ਹਾਂਜੀ, ਉੱਥੇ ਤੇ ਜਾਂਦੇ ਰਹਿੰਦੇ ਆ ਜੀ।
ਹਾਂਜੀ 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 ਉੱਥੇ
ਬੰਦਾ ਹੈ ਨਾ ਬਾਹਰ, ਯਾਨੀ ਕਿ ਹਾਈਵੇ ਹੈ ਤੇ ਹਾਈਵੇ ਤੇ ਬੰਦਾ ਤਾਂ ਹੀ ਘਰੋਂ ਨਿਕਲਦਾ ਜੇਕਰ ਉਹ ਸਫ਼ਰ 'ਚ ਹੋਵੇ, ਤੇ ਇੱਥੇ ਤਾਂ ਰੁਕੇਗਾ ਜੇਕਰ ਉਹਨੂੰ ਕੋਈ ਭੁੱਖ ਲੱਗੀ ਹੈ, ਥੋੜ੍ਹਾ ਜਿਹਾ ਰਿਫਰੈਸ਼ ਹੋਣਾ। ਤੇ ਜੇਕਰ ਜਗ੍ਹਾ ਇਦਾਂ ਦੀ ਮਿਲ ਜੇ ਤਾਂ ਮੈਂ ਕਹਿੰਦਾ ਕਿਆ ਹੀ ਬਾਤਾਂ ਨੇ। ਇੱਟਾਂ ਵਿੱਚ ਰੱਖੀਆਂ ਹੋਈਆਂ ਨੇ ਕੋਈ ਲੁੱਕ ਦੇਣ ਵਾਸਤੇ।
ਜੀ।
ਤੇ ਇੱਥੇ ਕੀ ਕੀ ਚੀਜ਼ ਮਿਲਦੀ ਹੈ ਕੌਫੀ ਦੇ ਨਾਲ, ਜਿਹੜੇ ਆਪਣੇ ਮੌਕਟੇਲ ਵਗੈਰਾ, ਸ਼ੇਕਸ ਐਂਡ ਆਲ that, ਹਨਾ?
ਕੌਫੀ ਹੋ ਗਿਆ, ਫਰਾਈਸ ਹੋ ਗਏ, ਹਾਂਜੀ, ਸ਼ੇਕਸ ਹੋ ਗਏ। ਹਾਂਜੀ। ਮੋਸਟਲੀ ਕਸਟਮਰ ਮਨਾਲੀ ਨੂੰ ਬਹੁਤ ਜਾਂਦੇ ਨੇ।
ਹਾਂ, ਇਹ ਯਾਨੀ ਕਿ ਇੱਕ ਟੂਰਿਸਟ ਰੋਡ ਹੈ ਤਕਰੀਬਨ।
ਹਾਂਜੀ।
ਲੈ ਵੀ ਇਹ ਤੁਸੀਂ ਦੇਖ ਸਕਦੇ ਹੋ ਬਿਹਾਈਂਡ ਦਾ ਸੀਨ, ਵਾਸ਼ਰੂਮ ਨੇ, ਤੇ ਵਾਸ਼ਰੂਮ ਦੇ ਵਿੱਚ ਏਸੀ ਕਿੱਦਾਂ ਕਿ ਅਲੱਗ ਹੈ ਇਹ?
ਇਹ ਆਪਾਂ ਅਲੱਗ ਕੰਸੈਪਟ ਬਣਾਇਆ ਜੀ।
ਅੱਛਾ, ਓਕੇ
ਅਤੇ ਇਹ ਆਪਣੇ ਰੂਮ ਵਗੈਰਾ ਪ੍ਰੋਵਾਈਡ ਹੋ ਰਿਹਾ ਨਵੇਂ।
ਓਕੇ। ਇਹ ਪਿੱਛੇ ਯਾਨੀ ਕਿ ਰੂਮ ਬਣ ਰਹੇ ਨੇ, ਯਾਨੀ ਕਿ ਅਗਰ ਕਿਸੇ ਸਟੇ ਕਰਨੀ ਹੈ।
ਹਾਂਜੀ ਹਾਂਜੀ ਹਾਂਜੀ। ਫਿਲਹਾਲ ਮੇਰੇ ਕੋਲ ਤਿੰਨ ਚਾਰ ਰੂਮ ਹੈਗੇ ਆ ਅਤੇ ਆਪਾਂ ਹੋਰ ਬਣਾ ਰਹੇ।
ਅੱਛਾ ਜੀ, ਇਹ ਇੱਕ ਵੱਖਰੀ ਚੀਜ਼ ਹੈ। ਜਦੋਂ ਵਾਸ਼ਰੂਮ 'ਚ ਆਪਾਂ ਐਂਟਰ ਹੋਏ ਆ ਤੇ ਸੋਫੇ ਟਾਈਪ ਇਹ ਕੁਰਸੀਆਂ ਲੱਗੀਆਂ ਤੇ ਟੀਵੀ ਚੱਲ ਰਿਹਾ, ਉੱਤੇ ਏਸੀ ਹੈ।
ਹਾਂਜੀ ਹਾਂਜੀ।
ਇਹ ਯਾਨੀ ਕਿ ਇੱਕ ਛੋਟਾ ਜਿਹਾ ਕੰਪਾਰਟਮੈਂਟ ਇਦਾਂ ਬਣਿਆ, ਰੈਸਟ ਰੂਮ ਇਸ ਨੂੰ ਕਹਿ ਸਕਦੇ ਹੋ, ਮਗਰ ਸ਼ੀਸ਼ਾ ਬਹੁਤ ਤਗੜਾ ਲੱਗਾ ਹੋਇਆ।
ਰੈਸਟ ਰੂਮ ਲਈ ਕਿਸੇ ਨੇ ਤਿਆਰ ਹੋਣਾ, ਹਾਂਜੀ, ਟਰਬਨ ਬੰਨ੍ਹਣੀ, ਕਿਉਂਕਿ ਟੂਰਿਸਟ ਏਰੀਆ ਕਰਕੇ ਕੋਈ ਨਾਲ ਤੋਂ ਸਟੱਫ ਆਪਣਾ ਲੈ ਕੇ ਆਉਂਦਾ।
ਤਿਆਰ ਹੋਣ ਦੇ ਲਈ ਕਿਸੇ ਨੇ ਆਪਣੇ ਹਨਾ ਦੇਖਣਾ ਵਗੈਰਾ। ਹਾਂ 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 ਮਤਲਬ ਮੈਂ ਅਗਰ ਮੈਂ ਪੁੱਛ ਰਿਹਾ ਸੀ ਕਿ ਵੀ ਕੀ ਕੀ ਲੋੜ ਹੈ ਇਹਦੀ, ਤਾਂ ਇਹ ਹੈ ਕਿ ਜਿਵੇਂ ਹੁਣ ਮੈਂ ਆ ਗਿਆ, ਬੇਸ਼ੱਕ ਉੱਧਰ ਮੈਨੂੰ ਰੂਮ ਨਹੀਂ ਮਿਲਿਆ, ਦਸ ਪੰਦਰਾਂ ਮਿੰਟ ਦੀ ਗੱਲ ਹੈ ਹਨਾ, ਦਵਾਈ ਬੂਟੀ ਆਪਣਾ ਲੈ ਕੇ ਤੇ ਆਪਣਾ ਪੱਗ ਬੰਨੇ ਤਿਆਰ ਹੋਵੇ।
ਹਾਂਜੀ। ਜੀ। ਜੀ। ਜੀ।
ਬੜੀ ਖੁਸ਼ੀ ਹੋਈ ਵੀਰ ਜੀ ਗੱਲ ਕਰਕੇ। ਉਮੀਦ ਕਰਦੇ ਹਾਂ ਅਗਲਾ ਵਲੌਗ ਅਸੀਂ ਵੀਰ ਜੀ ਨਾਲ ਬਣਾਵਾਂਗੇ ਤੇ ਰਹਿੰਦੀ ਜਾਣਕਾਰੀ ਅਸੀਂ ਉਹਨਾਂ ਤੋਂ ਹਾਸਲ ਕਰਾਂਗੇ। ਠੀਕ ਹੈ ਵੀਰ ਜੀ।